ਨਾ ਅੱਗੇ ਦਾ ਨਾ ਪਿੱਛੇ ਦਾ।
ਸੋਲਹ ਸਾਲ ’ਚ ਇੱਕ ਛੋਟੇ ਚੋਰ ਤੋਂ ਸੁਖਦੇਵ ਸਿੰਘ ਵਿੱਕੀ ਬਣਿਆ ਗੈਂਗਸਟਰ। ਬੀਤੀ ਰਾਤ ਮਾਛੀਵਾੜਾ ਕੁਹਾੜਾ ਰੋਡ ਤੇ ਪਿੰਡ ਪੰਜੇਟਾ ਨੇੜੇ ਲੁਧਿਆਣਾ ਪੁਲਿਸ ਨਾਲ ਮੁਕਾਬਲੇ 'ਚ ਮਾਰਿਆ ਗਿਆ ਮਾਛੀਵਾੜਾ ਵਾਸੀ ਸੁਖਦੇਵ ਸਿੰਘ ਉਰਫ ਵਿੱਕੀ। 16 ਸਾਲ ਪਹਿਲਾਂ ਜੁਰਮ ਦੀ ਦੁਨੀਆ ਵਿੱਚ ਪੈਰ ਧਰਿਆ ਅਤੇ ਉਸਨੇ ਅਨੇਕਾਂ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦਿੱਤਾ ਅਤੇ ਗੈਂਗਸਟਰ ਬਣ ਗਿਆ। ਮਾਛੀਵਾੜਾ ਇੰਦਰਾ ਕਾਲੋਨੀ ਦੇ ਵਾਸੀ ਤੇ ਗਰੀਬ ਪਰਿਵਾਰ ਵਿੱਚ ਬਲਵਿੰਦਰ ਸਿੰਘ ਘਰ ਜਨਮੇ ਸੁਖਦੇਵ ਸਿੰਘ ਉਰਫ ਵਿੱਕੀ ਸੱਤ ਭਰਾਵਾਂ ਵਿੱਚ ਸਭ ਤੋਂ ਵੱਡਾ ਸੀ ਅਤੇ 2007 ਵਿੱਚ ਸਭ ਤੋਂ ਪਹਿਲਾਂ ਉਸ ਉੱਪਰ ਮਾਛੀਵਾੜਾ ਥਾਣਾ ਵਿੱਚ ਚੋਰੀ ਦਾ ਮਾਮਲਾ ਦਰਜ ਹੋਇਆ। 2008 ਵਿੱਚ ਉਸ ਕੋਲੋਂ ਨਸ਼ੀਲਾ ਪਦਾਰਥ ਭੁੱਕੀ ਬਰਾਮਦ ਹੋਈ ਅਤੇ ਦੋਵਾਂ ਹੀ ਮਾਮਲਿਆਂ ਵਿੱਚ ਉਹ ਗ੍ਰਿਫਤਾਰ ਹੋਇਆ ਅਤੇ ਜ਼ਮਾਨਤ ਤੇ ਬਾਹਰ ਆ ਗਿਆ। ਸੁਖਦੇਵ ਸਿੰਘ ਉਰਫ ਵਿੱਕੀ ਨੇ ਆਪਣੇ 16 ਸਾਲਾਂ ਦੇ ਅਪਰਾਧਿਕ ਸਫ਼ਰ ਵਿੱਚ ਮਾਛੀਵਾੜਾ ਹੀ ਨਹੀਂ, ਲੁਧਿਆਣਾ, ਖੰਨਾ ਅਤੇ ਹੋਰ ਕਈ ਸ਼ਹਿਰਾਂ ਵਿੱਚ ਲੁੱਟ, ਖੋਹ ਅਤੇ ਕਾਤਲਾਨਾ ਹਮਲੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਸ ਕਾਰਨ ਉਹ ਪੁਲਿਸ ਨੂੰ ਲੋੜੀਂਦਾ ਸੀ। ਪਰ ਬੀਤੀ ਰਾਤ ਉਹ ਪਿੰਡ ਪੰਜੇਟਾ ਨੇੜੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਸੁਖਦੇਵ ਸਿੰਘ ਵਿੱਕੀ ਵੱਲੋਂ ਆਪਣੀ ਭੂਆ ਦੀ ਲੜਕੀ ਨਾਲ ਵਿਆਹ ਕਰਵਾ ਲੈਣ ਦੇ ਚੱਲਦੇ ਬੇਦਖਲ ਕਰ ਦਿੱਤਾ ਸੀ। ਸੁਖਦੇਵ ਸਿੰਘ ਉਰਫ ਵਿੱਕੀ ਦੇ ਅਪਰਾਧਿਕ ਰਿਕਾਰਡ ਤੋਂ ਉਸ ਦਾ ਪਿਤਾ ਬਲਵਿੰਦਰ ਸਿੰਘ ਬਹੁਤ ਪਰੇਸ਼ਾਨ ਸੀ। ਮ੍ਰਿਤਕ ਦੇ ਛੋਟੇ ਭਰਾ ਚਰਨਜੀਤ ਸਿੰਘ ਨੇ ਦੱਸਿਆ ਕਿ ਸੁਖਦੇਵ ਸਿੰਘ ਪਿਛਲੇ ਕਈ ਸਾਲਾਂ ਤੋਂ ਮਾਛੀਵਾੜਾ ਵਿਖੇ ਨਹੀਂ ਰਹਿ ਰਿਹਾ ਸੀ, ਬਲਕਿ ਆਪਣੀ ਪਤਨੀ ਤੇ ਬੱਚਿਆਂ ਸਮੇਤ ਪਟਿਆਲਾ ਵਿਖੇ ਰਹਿੰਦਾ ਸੀ ਅਤੇ ਬਾਕੀ ਪਰਿਵਾਰ ਦਾ ਉਸ ਨਾਲ ਕੋਈ ਸਬੰਧ ਨਹੀਂ ਸੀ। ਤੁਸੀਂ ਵੇਖ ਰਹੇ ਹੋ Sanatandarshan Samachar।
ਹਾਂਜੀ, ਤੁਹਾਡਾ ਕੀ ਨਾਮ ਆ ਭਾਜੀ?
ਮੇਰਾ ਜੀ ਚਰਨਜੀਤ ਸਿੰਘ ਆ ਜੀ।
ਵਿੱਕੀ ਤੁਹਾਡੇ ਕੀ ਲੱਗਦੇ ਨੇ?
ਬ੍ਰਦਰ ਆ ਜੀ ਬੜਾ ਜੀ।
ਇਹ ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਹੋਊਗੀ ਮੇਰੇ ਤਕਰੀਬਨ 40-45 ਸਾਲ ਹੈਗੀ ਸੀਗੀ।
ਕਿੰਨੇ ਭੈਣ ਭਾਈ ਹੋ ਤੁਸੀਂ?
ਸੱਤ ਸੀਗੇ ਜੀ।
ਕਿੰਨੀ ਦੇਰ ਤੋਂ ਵਿੱਕੀ ਇੱਥੋਂ ਵੱਖ ਰਹਿ ਰਿਹਾ ਤੁਹਾਡੇ ਤੋਂ? ਕੀ ਘਟਨਾ ਹੋਈ ਸੀ?
ਵੱਖ ਜੀ ਰਹਿ ਰਿਹਾ ਜੀ, ਉਹਨੂੰ ਹੋ ਗਈ 15-16 ਸਾਲ ਹੋ ਗਏ ਜੀ ਉਰੋਂ।
ਕੀ ਘਟਨਾ ਵਾਪਰੀ ਸੀ ਜਿਹੜੀ ਵੱਖ ਰਹਿਣ ਦੀ?
ਉਹ ਡੈਡੀ ਦੀ ਭੈਣ ਦੀ ਕੁੜੀ ਲੈ ਗਿਆ ਸੀਗਾ, ਇਸ ਕਰਕੇ ਡੈਡੀ ਨੇ ਬੇਦਖਲ ਕੀਤਾ ਸੀਗਾ ਜੀ ਉਹਨੂੰ।
ਉਹਦਾ ਕੋਈ ਲੈਣਾ ਦੇਣਾ ਨਹੀਂ ਆਪਣੇ ਨਾਲ?
ਕੋਈ ਲੈਣਾ ਦੇਣਾ ਨਹੀਂ, ਜੇ ਲੈਣਾ ਦੇਣਾ ਹੁੰਦਾ ਸਾਡੇ ਘਰ ਦੇ ਇਹ ਹਾਲਾਤ ਹੁੰਦੇ ਦੇਖੋ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ?
ਅਸੀਂ ਖਬਰਾਂ ਆ ਰਹੀਆਂ ਸੀਗੀਆਂ ਜੀ, ਹਰ ਕੋਈ YouTube Facebook ਚਲਾ ਰਿਹਾ, ਉੱਤੇ ਦੇਖੀ ਨਿਊਜ਼ ਜੀ। ਸਾਨੂੰ ਤਾਂ ਪਛਾਣ 'ਚ ਵੀ ਨਹੀਂ ਆਇਆ ਸੀ ਵੀ ਸਾਡਾ ਹੀ ਬ੍ਰਦਰ ਹੈ।
ਆਖਰੀ ਟਾਈਮ ਕਦੋਂ ਮਿਲੇ ਸੀ ਤੁਸੀਂ ਉਹਨੂੰ?
ਆਖਰੀ ਟਾਈਮ ਮਿਲਿਆ ਹੀ ਨਹੀਂ ਸਰ।
ਜੀ ਤਰਸੇਮ ਲਾਲ ਆ ਜੀ।
ਤਰਸੇਮ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਜੀ ਇਹਨਾਂ ਦੇ ਬਿਲਕੁਲ ਗੁਆਂਢੀ ਆ ਜੀ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਜਾਣੀ ਇੱਥੇ ਦਾ ਦੇਬੂ ਦੇਬੂ ਕਹਿੰਦੇ ਆ, ਗਾਹਾਂ ਨੌ ਬੰਦੇ ਮੈਂ ਕਹਿ ਨਹੀਂ ਸਕਦਾ, ਉਹ ਆਮ ਦੇਬੂ ਕਹਿੰਦੇ ਇਹਨੂੰ।
ਇਹ ਜਿਹੜਾ ਵਿੱਕੀ ਸੀਗਾ, ਇਹ ਤੁਹਾਡੇ ਮੁਹੱਲੇ ਦਾ ਰਹਿਣ ਵਾਲਾ?
ਹਾਂਜੀ ਹਾਂਜੀ, ਹਾਂ ਬਿਲਕੁਲ ਮੇਰਾ ਗੁਆਂਢੀ ਆ ਜੀ, ਕੋਲ ਹੀ ਘਰ ਆ ਮੇਰਾ ਜੀ।
ਤੁਹਾਡਾ ਗਵਾਂਢੀ ਆ? ਤੇ ਕਿੰਨੀ ਦੇਰ ਹੋ ਗਈ ਉਹ ਇੱਥੋਂ ਗਏ ਨੂੰ?
ਇਹਨੂੰ ਜੀ ਇੱਥੇ ਲਗਭਗ ਹੋਇਆ ਜੀ 15-16 ਸਾਲ ਗਏ ਨੂੰ। ਮੁੜ ਕੇ ਮੈਂ ਤਾਂ ਇਹਦੀ ਸ਼ਕਲ ਵੀ ਨਹੀਂ ਦੇਖੀ, ਆਇਆ ਹੀ ਨਹੀਂ ਇੱਧਰ ਕਿਤੇ ਇਹ।
ਕੀ ਬੇਦਖਲ ਕੀਤਾ ਹੋਇਆ ਘਰ ਆ?
ਇਹਨਾਂ ਨੇ ਬੇਦਖਲ ਕਰਤਾ ਜੀ। ਜਦ ਇਹ ਆਪਣੀ ਭੂਆ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਨਾ, ਇਹਨਾਂ ਨੇ ਹੱਦ ਮੰਨੀ ਵੀ ਸਾਡੀ ਭੂਆ ਦੀ ਕੁੜੀ ਘਰ 'ਚ ਕਿੱਥੇ ਰੌਲਾ ਵੀ ਪੈਂਦਾ ਵੀ ਮਾੜਾ ਕੰਮ ਹੋਇਆ, ਪਰ ਉਹ ਬੰਦੇ ਬੇਸ਼ਰਮ ਸੀ ਬੰਦਾ ਜਿਹੜਾ ਭੂਆ ਦੀ ਕੁੜੀ ਕੱਢ ਕੇ ਲੈ ਗਿਆ।
ਇਸ ਤੋਂ ਬਾਅਦ ਪਤਾ ਲੱਗਿਆ ਉਹ ਕਿੱਥੇ ਰਹਿੰਦਾ ਸੀ? ਕੋਈ ਕੋਈ ਕੰਮ ਕਰਦਾ?
ਨਹੀਂ, ਕੋਈ ਪਤਾ ਨਹੀਂ ਕਿੱਥੇ ਰਹਿੰਦਾ, ਕੋਈ ਕੰਮ ਕਰਦੇ ਨਹੀਂ ਦੇਖਿਆ, ਨਾ ਉਹਦਾ ਪਤਾ ਲੱਗਿਆ, ਨਾ ਉਹਦੀ ਕਦੇ ਸ਼ਕਲ ਹੀ ਦੇਖੀ ਆ। 15-16 ਸਾਲ ਦੇ ਬਾਅਦ ਹੋ ਗਿਆ, ਇੰਨਾ ਟਾਈਮ ਹੋ ਗਿਆ ਜੀ।